SILVER MEDAL ਜੇਤੂ ਕਮਲਵੀਰ ਦਾ GURDASPUR ਪੁੱਜਣ ਤੇ ਭਰਵਾਂ ਸਵਾਗਤ। ਮਲੇਸ਼ੀਆ ਵਿੱਚ ਹੋਏ ਅੰਡਰ ਇੱਕੀ ਸੁਲਤਾਨ ਜੋਹਰ ਕੱਪ ਹਾਕੀ ਟੂਰਨਾਮੈਂਟ ਭਾਰਤ ਵੱਲੋਂ ਦੂਸਰਾ ਸਥਾਨ ਪ੍ਰਾਪਤ ਕਰਕੇ GURDASPUR ਦੇ ਖਿਡਾਰੀ ਕਮਲਵੀਰ ਸਿੰਘ ਨੇ SILVER MEDAL ਹਾਸਲ ਕੀਤਾ ਹੈ। ਭਾਰਤ ਦੀ ਇਸ ਜੂਨੀਅਰ ਹਾਕੀ ਟੀਮ ਵਿੱਚ ਗੋਲਕੀਪਰ ਦੀ ਭੂਮਿਕਾ ਨਿਭਾ ਕੇ ਵਾਪਸ ਪਰਤੇ ਪਿੰਡ ਸਟਵਾਂ ਦੇ ਕਮਲਵੀਰ ਸਿੰਘ ਦਾ ਪੁੱਜਣ ਤੇ ਲੇਬਰ ਸੈੱਲ ਪੰਜਾਬ ਦੇ ਚੇਅਰਮੈਨ ਗੁਰਮੀਤ ਸਿੰਘ ਪਾੜਾ ਦੇ ਪਰਿਵਾਰ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ। ਇਸ ਮੌਕੇ ਤੇ ਪਾੜਾ ਨੇ ਬੋਲਦਿਆਂ ਕਿਹਾ ਕਿ ਕਮਲਵੀਰ ਸਿੰਘ ਨੇ ਭਾਰਤ ਵੱਲੋਂ ਖੇਡ ਕੇ ਜ਼ਿਲ੍ਹੇ ਦਾ ਨਾਂ ਰੌਸ਼ਨ ਕੀਤਾ ਹੈ।
ਸੁਲਤਾਨ ਜੋਹਰ ਕੱਪ ਖੇਡ ਕੇ ਆਏ ਆ, ਇਹ 'ਚ ਜਿੱਤ ਆਪਾਂ ਤੇ ਮੈਨੂੰ ਬਹੁਤ ਖੁਸ਼ੀ ਆ। ਪਾੜਾ ਸਾਹਿਬ ਜਿਨ੍ਹਾਂ ਨੇ ਸਾਨੂੰ ਆਣੀ, ਮੈਨੂੰ ਆਸ ਨਹੀਂ ਸੀ, ਮੈਨੂੰ ਸਾਡੇ ਹਲਕੇ ਦੇ ਜਿਨ੍ਹਾਂ ਨੇ ਮੈਨੂੰ ਸਨਮਾਨਿਤ ਕੀਤਾ, ਮੈਨੂੰ ਮਿਲਣ ਆਏ, ਬੜਾ ਸਤਿਕਾਰ ਆ, ਬੜੀ ਖੁਸ਼ੀ ਆ। ਮੇਰੀ ਸੋਚ ਵੀ ਨਹੀਂ ਸੀ ਜਿੰਨਾ ਇੰਨਾ ਪਿਆਰ ਅੱਗੇ ਪਹਿਲੇ ਵੀ ਕਰਦੇ ਆ, ਹੁਣ ਵੀ ਬਹੁਤ ਸਾਰਾ ਪਿਆਰ ਮਿਲ ਰਿਹਾ ਇਹਨਾਂ ਵੱਲੋਂ। ਤੇ ਕੋਈ ਵੀ ਕਮੀ ਦੀ ਜੇ ਮੈਨੂੰ ਕੋਈ ਲੋੜ ਹੁੰਦੀ ਆ, ਸਾਰਾ ਕੁਝ ਮੇਰਾ ਪੂਰਾ ਕਰਦੇ ਇਹਨਾਂ ਕੋਲ। ਮੈਂ ਅਸੀਂ ਮਿਲਦੇ ਆ, ਸਾਡੇ ਕੋਈ ਵੀ ਸਪੋਰਟਸ ਆ ਪਰਸਨ ਆ, ਉਹਨਾਂ ਦੀ ਵਧੀਆ ਹੈਲਪ ਕਰਦੇ ਆ ਤੇ ਬਹੁਤ ਵਧੀਆ ਇਨਸਾਨ ਨੇ। ਹਾਂਜੀ, ਪੰਜ ਇੱਥੇ ਆਣ ਕੇ ਮੇਰਾ ਸਵਾਗਤ ਕੀਤਾ ਗਿਆ।
ਇਹ ਬੇਟਾ ਸਾਡਾ ਮਲੇਸ਼ੀਆ ਤੋਂ ਹਾ- ਆਪਣੇ ਹਾਕੀ ਦਾ ਇਹ ਗੇਮ ਜਿੱਤ ਕੇ ਆਇਆ ਵਾ ਤੇ ਇਹਨੇ ਸੈਕਿੰਡ ਆਇਆ ਉੱਥੋਂ ਤੇ your Sultan your cup ਇਹਨੇ ਜਿੱਤਿਆ ਵਾ।
Sultan Johar cup.
ਬੜੀ ਖੁਸ਼ੀ ਹੁੰਦੀ ਹੈ ਜਦੋਂ ਸਾਡੇ ਬੱਚੇ ਆਪਣੇ ਪੰਜਾਬ ਦਾ ਨਾਂ ਰੋਸ਼ਨ ਕਰਦੇ ਆ, ਆਲ ਇੰਡੀਆ ਦਾ ਨਾਂ ਰੋਸ਼ਨ ਕਰਦੇ ਆ, ਬੜੀ ਖੁਸ਼ੀ ਹੁੰਦੀ ਆ, ਕਿਉਂਕਿ ਇਹਦੇ ਤੋਂ ਹੀ ਜਿਹੜੇ ਨੌਜਵਾਨ ਸਾਡੀ ਪੀੜ੍ਹੀ ਆ, ਇਹਨਾਂ ਨੂੰ ਇੱਥੋਂ ਪ੍ਰੇਰਨਾ ਮਿਲਦੀ ਆ। ਜਿਹੜੇ ਅੱਜ ਨਸ਼ਿਆਂ 'ਚ ਭਟਕ ਰਹੇ ਆ, ਉਹ ਇਹਦੇ ਤੋਂ ਸੇਧ ਲੈਣ ਕਿ ਚੰਗੇ ਬੱਚੇ ਬਣਨ, ਚੰਗੀ ਹੈ ਕਿ ਗੇਮਾਂ ਵੱਲ ਧਿਆਨ ਦੇਣ ਤੇ ਜਿਹੜਾ ਨਸ਼ੇ ਤੋਂ ਮੁਕਤੀ ਕਰਨ, ਪੰਜਾਬ ਨੂੰ ਖੁਸ਼ਹਾਲ ਕਰਨ।
ਅੱਜ ਮੈਨੂੰ ਬਹੁਤ ਖੁਸ਼ੀ ਹੈ ਜੀ, ਮੇਰਾ ਛੋਟਾ ਭਰਾ ਇੰਡੀਆ ਜੋਹਰ ਕੱਪ ਜਿੱਤ ਕੇ ਆਇਆ ਜੀ। ਦੂਸਰੇ ਨੰਬਰ 'ਤੇ ਟੀਮ ਆਈ ਹੈ ਜੀ। ਸਾਡੇ GURDASPUR ਹਲਕੇ ਦਾ ਨਾਂ ਰੋਸ਼ਨ ਹੋਇਆ ਜੀ। ਇਹਦੇ ਜਿੱਤਣ ਨਾਲ ਸਾਡੇ ਜਿਹੜੇ ਬੱਚੇ ਨੇ, ਆਉਣ ਵਾਲੀ ਪੀੜ੍ਹੀ ਆ, ਉਹਨੂੰ ਬਹੁਤ ਸੇਧ ਮਿਲੇਗੀ, ਨਸ਼ਿਆਂ ਤੋਂ ਮੁਕਤ ਹੋਏਗੀ। ਨਸ਼ਿਆਂ ਤੋਂ ਮੁਕਤ ਪੰਜਾਬ ਚਾਹੀਦਾ ਸਾਨੂੰ ਜੀ। ਬਾਕੀ ਸਾਡੇ GURDASPUR ਪਹੁੰਚਣ 'ਤੇ ਸਰਦਾਰ ਗੁਰਮੀਤ ਸਿੰਘ ਪਾੜਾ ਸਾਹਿਬ ਨੇ ਬਹੁਤ ਹੀ ਜ਼ਿਆਦਾ ਤਹਿ ਦਿਲੋਂ ਸਵਾਗਤ ਕੀਤਾ ਜੀ।
ਜੌਹਰ ਕੱਪ ਜਿਹੜਾ ਮਲੇਸ਼ੀਆ ਵਿੱਚ ਅੰਡਰ ਇੱਕੀ ਟੂਰਨਾਮੈਂਟ ਵਿੱਚ ਖੇਡਣਗੇ, ਉਹਦੇ ਵਿੱਚ ਮੇਰੇ ਚੇਲੇ ਤਿੰਨ ਸੀਗੇ, ਕਮਲਬੀਰ ਸਿੰਘ, ਗੁਰਸਾਹਿਬ ਸਿੰਘ ਤੇ ਹਰਮਨਪ੍ਰੀਤ ਸਿੰਘ, ਜਿਨ੍ਹਾਂ ਨੇ ਬਹੁਤ ਹੀ ਵਧੀਆ ਪ੍ਰਦਰਸ਼ਨ ਕੀਤਾ। ਇਹਨਾਂ ਨੇ ਜਿਹੜੀ ਮੁੱਢਲੀ ਮੇਰੇ ਕੋ ਟ੍ਰੇਨਿੰਗ ਲਈ ਆ, ਚੀਮਾ ਹਾਕੀ ਅਕੈਡਮੀ ਤੋਂ ਲਈ, ਤੇ ਇਹ ਬਹੁਤ ਹੀ ਵਧੀਆ ਹੋਣਹਾਰ ਬੱਚੇ ਸੀ, ਮਤਲਬ ਡਿਸਪਲਿਨ ਪੱਖੋਂ ਵੀ, ਐਜ ਏ ਗੇਮ ਪੱਖੋਂ ਵੀ ਬਹੁਤ ਹੀ ਵਧੀਆ। ਇਹ ਜਿਹੜਾ ਇਹਨੇ ਆਪਣੀ ਭੂਮਿਕਾ ਨਿਭਾਈ, ਗੋਲਕੀਪਰ ਵਜੋਂ ਨਿਭਾਈ ਹੈ, ਗੋਲਕੀਪਰ ਖੇਡਦਾ ਸੀ। ਹਾਂਜੀ, ਦੂਜੇ ਨੰਬਰ ਤੇ ਆਏ, ਇੰਗਲੈਂਡ ਕੋਲ ਤਿੰਨ ਦੋ ਤੇ ਹਰੇ ਆ। ਬਾਕੀ ਇਹਨਾਂ ਜਾਪਾਨ, ਆਸਟ੍ਰੇਲੀਆ, ਮਲੇਸ਼ੀਆ ਨੂੰ ਹਰਾਇਆ। ਤੇ ਅਗਾਂਹ ਆਉਣ ਵਾਲੇ ਸਮੇਂ 'ਤੇ ਇਹ ਆਸ ਕਰਦੇ ਆ ਬੱਚੇ ਤੋਂ ਕਿ ਮੈਡਲ ਲੈ ਕੇ ਆਵੇ ਇੱਕ ਹਿੰਦੁਸਤਾਨ ਵਾਸਤੇ।